ਆਜੋ ਵੀ ਮਿੱਤਰੋ, ਅੱਜ ਤੁਹਾਨੂੰ ਭੋਗਪੁਰ ਵਿੱਚ ਰਾਇਲ ਕੁਕਿੰਗ ਇੰਸਟੀਚਿਊਟ ਲੈ ਕੇ ਚੱਲਦੇ ਹਾਂ, ਜਿਸ ਦੀ ਮੇਨ ਲੋਕੇਸ਼ਨ ਚਹੜ ਕੇ ਲੋਹਾਰਾ ਰੋਡ ਤੇ ਇਹਨਾਂ ਦਾ ਇੰਸਟੀਚਿਊਟ ਸਥਿਤ ਹੈ। ਮਿੱਤਰੋ, ਜੇ ਤੁਸੀਂ ਵੀ ਕੁਕਿੰਗ ਲਾਈਨ ਵਿੱਚ ਆਪਣਾ ਕੈਰੀਅਰ ਸੈੱਟ ਕਰਨਾ ਚਾਹੁੰਦੇ ਹੋ, ਫਿਰ ਤੁਹਾਨੂੰ ਵੀ ਆਪਣੀ ਰਸੋਈ ਦੀ ਕਲਾ ਨੂੰ ਬਣਾਉਣਾ ਪਵੇਗਾ ਆਪਣਾ ਪੈਸ਼ਨ। ਜੇ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਕੁਕਿੰਗ, ਅੱਜ ਹੀ ਵਿਜ਼ਿਟ ਕਰੋ ਰਾਇਲ ਕੁਕਿੰਗ ਇੰਸਟੀਚਿਊਟ ਵਾਲਿਆਂ ਦੇ। ਇੱਥੇ ਬਹੁਤ ਹੀ ਘੱਟ ਫੀਸ ਵਿੱਚ ਕੁਕਿੰਗ ਦੇ ਕੋਰਸ ਕਰਵਾਏ ਜਾਂਦੇ ਹਨ। ਤਿੰਨ ਮਹੀਨੇ, ਛੇ ਮਹੀਨੇ ਜਾਂ ਫਿਰ ਇੱਕ ਸਾਲ ਦਾ ਡਿਪਲੋਮਾ ਵੀ ਕਰ ਸਕਦੇ ਹੋ। ਇੱਥੋਂ ਤੁਸੀਂ ਬੇਕਰੀ, ਚਾਈਨੀਜ਼, ਇੰਡੀਅਨ ਤੇ ਤੰਦੂਰੀ ਹਰ ਤਰ੍ਹਾਂ ਦੀ ਲਾਜਵਾਬ ਡਿਸ਼ ਬਣਾਉਣੀ ਵੀ ਸਿੱਖ ਸਕਦੇ ਹੋ ਤੇ ਇੱਥੇ ਬੇਕਰੀ ਦੇ ਕੋਰਸ ਵੀ ਕਰਵਾਏ ਜਾਂਦੇ ਹਨ ਤੇ ਸਟੂਡੈਂਟ ਨੂੰ ਇੰਟਰਨੈਸ਼ਨਲ ਲੈਵਲ ਤੇ ਤਿਆਰ ਕਰਨ ਲਈ ਇੱਥੇ ਕੁਕਿੰਗ ਦੇ ਕੰਪੀਟੀਸ਼ਨ ਵੀ ਕਰਵਾਏ ਜਾਂਦੇ ਹਨ। ਵੱਡੀ ਗੱਲ, ਇੱਥੋਂ ਕੀਤੇ ਕੋਰਸ ਦਾ ਸਰਟੀਫਿਕੇਟ ਇੰਟਰਨੈਸ਼ਨਲ ਇੰਸਟੀਚਿਊਟ ਤੋਂ ਮਿਲਦਾ ਹੈ। ਮਿੱਤਰੋ, ਕੋਰਸ ਕਰਨ ਤੋਂ ਬਾਅਦ ਨੌਕਰੀ ਮਿਲੇ ਜਾਂ ਨਾ ਮਿਲੇ, ਤੁਸੀਂ ਇਹ ਟੈਨਸ਼ਨ ਛੱਡ ਦਵੋ, ਇੱਥੇ ਸੌ ਪਰਸੈਂਟ ਪਲੇਸਮੈਂਟ ਹੋ ਜਾਂਦੀ ਹੈ। ਇਹਨਾਂ ਦਾ ਮੇਨ ਆਫਿਸ ਭੋਗਪੁਰ ਵਿੱਚ ਤੇ ਦੂਸਰੀ ਬ੍ਰਾਂਚ ਟਾਂਡਾ ਉੜਮੁੜ ਸ਼ਹਿਰ ਵਿੱਚ ਹੈ। ਮਿੱਤਰੋ, ਇਸ ਵੇਲੇ ਐਡਮਿਸ਼ਨ ਓਪਨ ਹੈ ਤੇ ਬਹੁਤ ਵਧੀਆ ਡਿਸਕਾਊਂਟ ਚੱਲ ਰਿਹਾ ਹੈ। ਫਿਰ ਦੇਖਦੇ ਕੀ ਹੋ? ਅੱਜ ਹੀ ਆਪਣੀ ਐਡਮਿਸ਼ਨ ਕਰਾਓ ਤੇ ਆਪਣਾ ਫਿਊਚਰ ਬਣਾਓ। ਅੱਜ ਹੀ ਵਿਜ਼ਿਟ ਕਰੋ ਰਾਇਲ ਕੁਕਿੰਗ ਇੰਸਟੀਚਿਊਟ ਵਾਲਿਆਂ ਦੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ।